ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ rochak Gallan ਤੇ ਅਸੀਂ ਇਸ ਚੈਨਲ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕੋਈ ਸਿੱਖਿਆਦਾਇਕ ਕਹਾਣੀਆਂ ਜਾਂ ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ। ਤੇ ਅੱਜ ਵੀ ਸਾਡੇ ਨਾਲ ਹਾਜ਼ਰ ਨੇ ਭਾਈ ਸਾਹਿਬ ਅਮਰ ਸਿੰਘ ਜੀ, ਤੇ ਅੱਜ ਇਹ ਕੀ ਗੱਲ ਜਾਂ ਕੀ ਕਹਾਣੀ ਸੁਣਾਉਣਗੇ ਇਹਨਾਂ ਤੋਂ ਪੁੱਛਦੇ ਹਾਂ। ਕੀ ਹਾਲ ਨੇ ਅਮਰ ਸਿੰਘ ਜੀ?
ਬਹੁਤ ਵਧੀਆ ਜੀ।
ਤੇ ਅੱਜ ਫਿਰ ਕੀ ਲੈ ਕੇ ਆਏ ਹੋ ਤੁਸੀਂ ਸਰੋਤਿਆਂ ਨੂੰ ਸੁਣਾਉਣ ਵਾਸਤੇ ਅੱਜ?
ਬਹੁਤ ਵਧੀਆ ਕਹਾਣੀ ਹੈ, ਸਿੱਖਿਆ ਦੇ ਕਹਾਣੀ ਹੈ ਜੋ ਸਾਡੇ ਬਜ਼ੁਰਗਾਂ ਤੋਂ ਸਿੱਖਿਆ ਦੇ ਕਹਾਣੀ ਹੈ ਜੋ ਸਾਡੇ ਬਜ਼ੁਰਗਾਂ ਤੋਂ ਅਸੀਂ ਅਕਸਰ ਸੁਣਦੇ ਹੁੰਦੇ ਸੀ, ਖੁੰਢਾਂ ਤੇ ਬਹਿ ਕੇ, ਸੱਥ 'ਚ ਬਹਿ ਕੇ। ਉਹ ਇੱਕ ਬਹੁਤ ਸੋਹਣੀ ਕਹਾਣੀ ਹੈ
ਜੀ।
ਉਹ ਕਹਾਣੀ ਇਸ ਤਰ੍ਹਾਂ ਦੀ ਹੈ ਕਿ ਇੱਕ ਰਾਜਾ ਸੀਗਾ,
ਹੂੰ।
ਉਹ ਰਾਜੇ ਨੂੰ ਨੀਂਦ ਨਾ ਆਇਆ ਕਰੇ।
ਅੱਛਾ ਜੀ।
ਜਦੋਂ ਨੀਂਦ ਨਾ ਆਈ ਉਹਨੂੰ, ਉਸ ਰਾਜੇ ਨੇ ਆਪਣੇ ਰਾਜ ਵਿੱਚ ਢੰਡੋਰਾ ਪਟਵਾਤਾ ਵੀ ਕੋਈ ਵੈਦ, ਕੋਈ ਡਾਕਟਰ, ਹਕੀਮ, ਜੋ ਵੀ ਸਮੇਂ ਦੇ ਹਿਸਾਬ ਨਾਲ ਵੀ ਮੈਨੂੰ ਨੀਂਦ ਦੀ ਕੋਈ ਦਵਾਈ ਦੇਵੋ ਕਿ ਮੈਨੂੰ ਨੀਂਦ ਆਉਣੀ ਸ਼ੁਰੂ ਹੋ ਜਾਏ।
ਹੂੰ। ਹੂੰ। ਜੀ। ਅੱਛਾ ਜੀ। ਅੱਛਾ।
ਵੈਦਾਂ ਨੇ ਜਾਣਾ ਸ਼ੁਰੂ ਕਰਤਾ, ਪਰ ਉਹਦੀ ਹਦਾਇਤ ਸੀ ਇਹ ਗੱਲ ਦੀ ਵੀ ਜੇ ਮੈਨੂੰ ਨੀਂਦ ਨਾ ਆਈ ਤਾਂ ਮੈਂ ਸਜ਼ਾ ਦੇਵਾਂਗਾ।
ਹੂੰ। ਸਜ਼ਾ ਦਊਂਗਾ।
ਹੋਇਆ ਕਿ ਜੀ ਵੈਦ ਜਾਂਦੇ ਰਹੇ
ਹੂੰ।
ਤੇ ਉਧਰ ਵਾਪਸ ਕਦੇ ਕੋਈ ਨਾ ਮੁੜਿਆ। ਉੱਥੇ ਇੱਕ ਬੰਦਾ ਆਜੜੀ ਸੀਗਾ
ਅੱਛਾ ਜੀ।
ਰਸਤੇ ਦੇ ਵਿੱਚ ਭੇਡਾਂ ਬੱਕਰੀਆਂ ਚਾਰਨ ਵਾਲਾ।
ਹੂੰ।
ਉੱਥੋਂ ਜਦੋਂ ਇੱਕ ਵੈਦਾਂ ਦੀ ਟੋਲੀ ਲੰਘੀ,
ਹੂੰ।
ਉਹਨੇ ਉਹਨਾਂ ਨੂੰ ਪੁੱਛਿਆ ਵੀ ਯਾਰ ਤੁਹਾਡੇ ਵਰਗੇ ਸੱਜਣ ਇੱਥੋਂ ਲੰਘਦੇ ਬਹੁਤ ਨੇ, ਰੋਜ਼ ਲੰਘਦੇ ਆ, ਦੂਏ ਤੀਏ ਦਿਨ ਲੰਘਦੇ ਆ, ਪਰ ਮੁੜਿਆ ਨਹੀਂ ਉੱਧਰੋਂ ਹਾਲ ਤੱਕ ਕੋਈ ਨਹੀਂ।
ਹੂੰ। ਮੁੜਿਆ ਕੋਈ ਨਹੀਂ। ਹੂੰ।
ਉਹ ਕਹਿੰਦਾ ਭਰਾਵਾ ਗੱਲ ਇਹ ਹੈ ਵੀ ਰਾਜੇ ਨੂੰ ਨਹੀਂ ਆਉਂਦੀ ਨੀਂਦ, ਅਸੀਂ ਨੀਂਦ ਦੀ ਦਵਾਈ ਦੇਣ ਜਾਂਦੇ ਨੇ ਜਿੰਨੇ ਵੈਦ ਨੇ, ਜਿੰਨੇ ਹਕੀਮ ਨੇ, ਉਹ ਨੀਂਦ ਨਾ ਆਉਣ ਦੇ ਕਾਰਨ ਫਿਰ ਸਜ਼ਾ ਦੇ ਦਿੰਦਾ ਤੇ ਵੈਦ ਉਹ ਸਾਰੇ ਵੈਦ ਫਿਰ ਉੱਥੇ ਉਹਦੀ ਜੇਲ੍ਹ 'ਚ ਹੀ ਨੇ,
ਹੂੰ। ਅੱਛਾ ਜੀ। ਹੂੰ। ਜੇਲ੍ਹ 'ਚ ਨੇ, ਜੇਲ੍ਹ 'ਚ ਹੀ ਨੇ, ਵਾਪਸ ਕੋਈ ਮੁੜੇ ਨਹੀਂ।
ਵਾਪਸ ਇਸੇ ਮੁੜੇ ਨਹੀਂ ਕੋਈ ਇਸੇ ਕਰਕੇ।
ਹੂੰ।
ਕਹਿੰਦਾ ਬਸ ਯਾਰ ਇੰਨੀ ਕੀ ਗੱਲ ਹੀ ਆ।
ਹੂੰ।
ਉਹ ਕਹਿੰਦੇ ਪਤੰਦਰਾ ਤੂੰ ਇੰਨੀ ਕਹਿੰਦਾ ਗੱਲ ਤਾਂ ਪਹਾੜ ਬਣੀ ਪਈ ਹੈ ਇਹ।
ਅੱਛਾ।
ਹਾਂ ਤੂੰ ਕਹਿੰਦਾ ਇੰਨੀ ਕੁ ਗੱਲ ਹੀ ਆ।
ਹੂੰ।
ਉਹ ਕਹਿੰਦਾ ਗੱਲ ਹੀ ਕੋਈ ਨਹੀਂ, ਰਾਜੇ ਨੀਂਦ ਤਾਂ ਮੈਂ ਲਿਆ ਦੂੰ।
ਅੱਛਾ।
ਉਹ ਕਹਿੰਦਾ ਦੇਖ ਲੈ ਸਜ਼ਾ ਦੇਊ ਰਾਜਾ।
ਹੂੰ।
ਕਹਿੰਦਾ ਗੱਲ ਹੀ ਕੋਈ ਨਹੀਂ, ਸਜ਼ਾ ਦੇ ਦੇ, ਮੈਂ ਜਦੋਂ ਨੀਂਦ ਹੀ ਲਿਆ ਦੂੰ।
ਜੀ। ਹੂੰ।
ਉਹ ਕਹਿੰਦਾ ਵੀ ਚੱਲ ਫਿਰ। ਉਹਨੇ ਭੇਡਾਂ ਬੱਕਰੀਆਂ ਕਹਿਤਾ ਵੀ ਸਾਂਭ ਸੱਜਣਾ ਤੂੰ, ਐ ਲੈ ਜੀ ਘਰ ਨੂੰ, ਆਹ ਚੱਕ ਢਾਂਗੀ ਮੇਰੀ ਵਾਲੀ।
ਹੂੰ।
ਕਹਿੰਦਾ ਜਾ ਕੇ ਹੁਣ ਕਹਿੰਦਾ ਫਿਰ ਮੇਰੀ ਮਾਂ ਨੂੰ ਕਹਿੰਦੇ ਵੀ ਅੱਜ ਬੇਬੇ ਮੇਰਾ ਪ੍ਰਾਂਤ ਝੱਟ ਨਾ ਪਾਈ, ਵੀ ਕੀ ਪਤਾ ਮੁੜਾਂਗੇ ਕਿ ਨਾ ਮੁੜਾਂਗੇ।
ਅੱਛਾ। ਅੱਛਾ, ਵੀ ਮੁੜਾਂਗੇ ਨਾ ਮੁੜਾਂਗੇ। ਹਾਂ।
ਤੁਰ ਪਿਆ ਜੀ ਉਹਨਾਂ ਨਾਲ। ਹੁਣ ਆਜੜੀਆਂ ਵਾਲੇ ਤੇ ਉਹੀ ਕੱਪੜੇ, ਵੈਦਾਂ ਦੀ ਵੀ ਟੋਲੀ ਆ ਗਈ, ਵੈਦਾਂ ਦੀ ਟੋਲੀ ਆ ਗਈ, ਗੱਲ ਚੱਲ ਪਈ।
ਹੂੰ।
ਰਾਜੇ ਦੀ ਜਾ ਹਾਜ਼ਰ ਹੋਏ। ਰਾਜਾ ਕਹਿੰਦਾ ਵੀ ਆਹ, ਉਹ ਕਹਿੰਦਾ ਜੀ ਇਹ ਬੰਦਾ ਕਹਿੰਦਾ ਵੀ ਮੈਂ ਨੀਂਦ ਲਿਆ ਦੂੰ, ਪਰ ਅਸੀਂ ਵੀ ਤਾਂ ਦਵਾਈ ਦੇਣ ਵਾਸਤੇ ਆਏ ਆ।
ਹੂੰ। ਹੂੰ। ਹੂੰ।
ਉਹ ਕਹਿੰਦਾ ਪਹਿਲਾਂ ਫਿਰ ਆਪਾਂ ਪੇਸ਼ੇ ਨੂੰ ਪਰਤਿਆ ਲੈਂਦੇ ਹਾਂ।
ਹੂੰ।
ਉਹ ਕਹਿੰਦੇ ਐਂ ਕਰ ਲਓ। ਉਹਨੂੰ ਕਹਿੰਦਾ ਵੀ ਸੱਜਣਾ ਦੇਖ ਲੈ, ਜੇ ਨਾ ਨੀਂਦ ਆਈ ਮੈਂ ਤਾਂ ਬਸ ਕਿਹਾ ਗੱਲ ਦਾ ਮਾਰਾ, ਕੋਈ ਗੱਲ ਦੀ ਕੋਈ ਚਿੰਤਾ ਵਾਲੀ ਗੱਲ ਹੀ ਨਹੀਂ।
ਹੂੰ। ਜੀ।
ਹੋਇਆ ਕੀ, ਰਾਜਾ ਕਹਿੰਦਾ ਫਿਰ ਦੇ ਦਵਾਈ।
ਹੂੰ।
ਉਹ ਕਹਿੰਦਾ ਐ ਨਹੀਂ ਜੀ, ਅੱਜ ਤਾਂ ਕਰਾਂਗੇ ਰਾਤ ਨੂੰ ਰੈਸਟ, ਦਵਾਈ ਦੇਊਂਗਾ ਉਹਨੂੰ ਕੱਲ ਨੂੰ, ਹਾਂ ਸਵੇਰੇ ਦਵਾਈ ਦੇ ਦਿਆਂਗੇ, ਨੀਂਦ ਤੁਹਾਨੂੰ ਆ ਜੂ, ਇਹ ਗੱਲ ਦੀ ਗਰੰਟੀ ਹੈ।
ਅੱਛਾ। ਅੱਛਾ, ਕੱਲ ਨੂੰ। ਹੂੰ। ਅੱਛਾ, ਠੀਕ ਹੈ।
ਉਹ ਕਹਿੰਦੇ ਵੀ ਠੀਕ।
ਅੱਛਾ।
ਰਾਜਾ ਤਾਂ ਆ ਗਿਆ। ਰਾਜਾ ਕਹਿੰਦਾ ਦੱਸ ਬਈ ਦੇ ਦਵਾਈ, ਕੀ ਦਵਾਈ ਹੈ, ਕੀ ਦੇਵੇਂ, ਕੁੱਟ ਕੇ ਰਗੜ ਕੇ ਕੋਈ।
ਹੂੰ। ਹੂੰ।
ਕਹਿੰਦਾ ਨਾ, ਅਸਲ 'ਚ ਕਹਿੰਦਾ ਇਹ ਜਿਹੜੇ ਵੈਦ ਉਰੇ ਆਏ ਨੇ ਹਾਲ ਤੱਕ ਇਹਨਾਂ ਨੂੰ ਕਾਰਨ ਨਹੀਂ ਪਤਾ ਵੀ ਤੁਹਾਨੂੰ ਨੀਂਦ ਆਉਂਦੀ ਕਿਉਂ ਨਹੀਂ।
ਹੂੰ, ਅੱਛਾ।
ਉਹਦਾ ਕਾਰਨ ਹੈ ਕਹਿੰਦਾ ਇੱਕ ਵੀ ਤੁਹਾਨੂੰ ਨੀਂਦ ਨਾ ਆਉਣ ਦਾ ਕਾਰਨ ਹੈ ਕੋਈ।
ਹੂੰ।
ਉਹ ਕਹਿੰਦਾ ਕਾਰਨ ਕੀ ਹੈ?
ਹੂੰ।
ਕਹਿੰਦਾ ਉਹ ਹੈ ਉਹਦੇ ਥੱਲੇ ਸੱਤ ਬਾਦਸ਼ਾਹੀ ਦਾ ਕਹਿੰਦਾ ਖਜ਼ਾਨਾ ਦੱਬਿਆ ਹੋਇਆ ਹੈ, ਨਹੀਂ ਆਉਂਦੀ।
ਹੂੰ। ਕੀ ਲੱਗਦਾ ਹੈ? ਅੱਛਾ। ਅੱਛਾ।
ਉਹ ਕਹਿੰਦਾ ਵੀ ਠੀਕ ਹੈ ਗੱਲ ਵੀ। ਰਾਜੇ ਨੇ ਭਾਈ ਆਪਦੇ ਨੌਕਰਾਂ ਨੂੰ ਹੁਕਮ ਮਾਰਿਆ ਵੀ ਚਲੋ ਚੱਲੀਏ। ਉਹ ਕਹਿੰਦਾ ਨਾ ਕਹੀ ਆਪਾਂ ਚੱਲੀਏ, ਖਜ਼ਾਨਾ ਤੈਨੂੰ ਕੱਢਣਾ ਪਊਗਾ, ਲੋਕ ਨੌਕਰਾਂ ਦੇ ਕੱਢੇ ਵਾਲੀ ਗੱਲ ਨਹੀਂ ਬਣਨੀ, ਖਜ਼ਾਨਾ ਨਿਕਲਿਆ ਤੈਨੂੰ ਨੀਂਦ ਆਜੂ।
ਹੂੰ। ਹੂੰ। ਅੱਛਾ। ਹੂੰ।
ਉਹ ਕਹਿੰਦਾ ਵੀ ਠੀਕ ਹੈ।
ਹੂੰ।
ਤੇ ਉਹ ਆਜੜੀ ਤੇ ਬੈ- ਆਪਣਾ ਰਾਜਾ ਮੂਹਰੇ ਤੁਰੇ ਜਾਂਦੇ ਨੇ।
ਹੂੰ।
ਉਹਨੇ ਜਾ ਕੇ ਵੀ ਆਹ ਪਿੱਪਲ ਹੈ, ਪੱਟ ਲੈ, ਪੱਟਣਾ ਸ਼ੁਰੂ ਕਰਤਾ।
ਅੱਛਾ।
ਜਦੋਂ ਰਾਜਾ ਕਹਿੰਦਾ ਵੀ ਕਿੰਨਾ ਕੁ ਡੂੰਘਾ? ਕਹਿੰਦਾ ਥੋੜਾ ਜਿਹਾ ਹੋਰ ਪੱਟ। ਕਹਿੰਦਾ ਬਸ ਲੱਖ ਲੱਖ ਤੱਕ ਮੰਨ, ਕਹਿੰਦਾ ਆਈ ਜੋ ਖਜ਼ਾਨਾ ਲੱਗਦਾ।
ਅੱਛਾ।
ਲੱਖ ਲੱਖ ਤੱਕ ਪੱਟ ਲਿਆ, ਲੱਖ ਲੱਖ ਤੱਕ ਪੱਟ ਲਿਆ।
ਹਾਂ।
ਹੁਣ ਉਹਨੂੰ ਖਜ਼ਾਨਾ ਦਿਖਾਤਾ ਉਹਨੇ ਵੀ ਖਜ਼ਾਨਾ ਇਹਦੇ ਥੱਲੇ।
ਹੂੰ।
ਉਹ ਲਾਲਚ ਬਸ ਪੱਟੀ ਗਿਆ।
ਹੂੰ।
ਹੋ ਕਹਿੰਦਾ ਪਰ ਗੱਲ ਇਹ ਆ ਜਾਂ ਮੇਰਾ ਤੇਹ ਬਹੁਤ ਲੱਗ ਗਈ, ਕਹਿੰਦਾ ਪੜਦੇ ਪੜਦੇ।
ਅੱਛਾ। ਹਾਂ।
ਕਹਿੰਦਾ ਫੇਰ ਕੀ ਹੋ ਗਿਆ, ਤੇਹ ਲੱਗ ਗਈ? ਕਹਿੰਦਾ ਪਾਣੀ ਪੀ ਲੈ।
ਪਾਣੀ ਪੀ ਲਾ।
ਪਾਣੀ ਮੰਗਾ ਲਿਆ ਵੀ ਪਾਣੀ ਲਿਆ ਦਿਓ ਭਾਈ। ਪਾਣੀ ਲਿਆਂਦਾ, ਪਾਣੀ ਪੀ ਕੇ ਕਹਿੰਦਾ ਬਹਿ ਕੇ ਪਾਣੀ ਪੀ ਲੈ, ਪੀ ਲੈ। ਕਹਿੰਦਾ ਬਹਿ ਕੇ ਪੀ ਲੈ, ਕੀ ਹੁੰਦਾ ਹੈ?
ਹੂੰ।
ਬਹਿ ਗਿਆ।
ਹੂੰ।
ਕਹਿੰਦਾ ਮਾੜਾ ਜਿਹਾ ਆਰਾਮ ਪੀਤਾ, ਮਾੜਾ ਜਿਹਾ ਆਰਾਮ ਕਰਿਆ। ਰਾਜਾ ਤਾਂ ਟੇਢੇ ਹੋਏ ਨਾਲ ਦੀ ਅੱਖ ਲੱਗ ਗਈ, ਥੱਕ ਗਿਆ।
ਥੱਕ ਗਿਆ।
ਉਹਦੀ ਉਹਨੇ ਬੁਲਾ ਲਿਆ ਉਹਨਾਂ ਨੂੰ ਬਈ ਆ ਜਾਓ ਭਾਈ, ਰਾਜੇ ਨੂੰ ਨੀਂਦ ਆ ਗਈ।
ਹਾਂ।
ਜਦੋਂ ਰਾਜੇ ਨੂੰ ਭਾਈ ਦੋ ਤਿੰਨ ਘੰਟਿਆਂ ਮਗਰੋਂ ਆਈ ਜਾਗ, ਉਹ ਕਹਿੰਦਾ ਵੀ ਠੀਕ ਹੈ, ਕਹਿੰਦਾ ਹੁਣ ਮੈਨੂੰ ਪਤਾ ਲੱਗ ਗਿਆ ਵੀ ਨੀਂਦ ਮੈਨੂੰ ਆਉਂਦੀ ਕਿਉਂ ਨਹੀਂ।
ਹਾਂ। ਆਉਂਦੀ ਕਿਉਂ ਨਹੀਂ ਸੀ।
ਕਹਿੰਦਾ ਕਾਰਨ ਇਹ ਹੈ। ਇਸ ਕਰਕੇ ਦੋਸਤੋ ਤੁਹਾਨੂੰ ਕਹਾਣੀ ਕਿਵੇਂ ਲੱਗੀ ਸਾਡੀ?
ਠੀਕ ਹੈ ਜੀ। ਹੂੰ।
ਬੜੀ ਕਹਾਣੀਆਂ ਇਸ ਤਰ੍ਹਾਂ ਦੀਆਂ ਸੁਣਾਉਂਦੇ ਫਿਰ ਸਾਨੂੰ ਜਿਹੜੀ ਆਲਸ ਹੈ ਉਹ ਗੱਲਾਂ ਸੁਣ ਕੇ ਦੂਰ ਹੋ ਜਾਂਦੀ ਹੈ। ਇਸ ਕਰਕੇ ਬੇਨਤੀ ਹੈ ਸਾਰੇ ਸਰੋਤਿਆਂ ਨੂੰ ਵੀ ਸਾਡਾ ਜੋ ਚੈਨਲ ਹੈ ਗਿਆ।
ਹੂੰ। ਹੂੰ।
ਇਸ ਕਰਕੇ ਜਦੋਂ ਉਹਨੇ ਰਾਜੇ ਨੇ ਫਿਰ ਲੋਕਾਂ ਨੂੰ ਮੈਸੇਜ ਦਿੱਤਾ ਵੀ ਉਹਦਾ ਕਾਰਨ ਅਸਲ 'ਚ ਵੀ ਆਲਸ ਹੈ, ਬੰਦੇ ਨੂੰ ਵਰਕ ਕਰਨਾ ਚਾਹੀਦਾ, ਹਾਰਡ ਵਰਕ ਬੰਦਾ ਕਰੂਗਾ, ਮਿਹਨਤ ਨਾਲ ਹੈ ਜੋ ਸਾਰਾ ਤੰਦਰੁਸਤੀ ਹੁੰਦੀ ਹੈ।
ਹੂੰ। ਮਿਹਨਤ ਕਰਨੀ ਚਾਹੀਦੀ ਹੈ। ਹੂੰ।
ਇਸ ਕਰਕੇ ਦੋਸਤੋ ਇਹ ਸਾਡੀ ਕਹਾਣੀ ਸੀ।
ਹੂੰ।
ਹਾਂਜੀ।
ਦੋਸਤੋ, ਬਹੁਤ ਹੀ ਸਿੱਖਿਆਦਾਇਕ ਕਹਾਣੀ ਸੀ, ਜਿਹਦੇ ਵਿੱਚੋਂ ਸਾਨੂੰ ਸਭ ਤੋਂ ਵੱਡਾ ਮੈਸੇਜ ਤਾਂ ਇਹ ਮਿਲਦਾ ਹੈ ਕਿ ਜੋ ਅਸੀਂ ਜ਼ਿੰਦਗੀ ਦੇ ਵਿੱਚ ਕਿਤੇ ਵੀ ਵਿਚਰਦੇ ਹਾਂ ਤਾਂ ਮਿਹਨਤ ਬਹੁਤ ਜ਼ਰੂਰੀ ਹੈ। ਵੈਸੇ ਵੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਅਸੀਂ ਮਿਹਨਤ ਤੋਂ ਦੂਰ ਹੋ ਰਹੇ ਹਾਂ ਅਤੇ ਉਹਦੇ ਲਈ ਜ਼ਰੂਰੀ ਹੋ ਜਾਂਦਾ ਆਪਦੇ ਸਰੀਰ ਨੂੰ ਰਿਸ਼ਟ ਪੁਸ਼ਟ ਰੱਖਣ ਲਈ ਵੀ ਅਸੀਂ ਮਿਹਨਤ ਜ਼ਰੂਰ ਕਰੀਏ, ਅਤੇ ਇਸ ਕਹਾਣੀ ਤੋਂ ਵੀ ਇਹੀ ਸਿੱਖਿਆ ਮਿਲਦੀ ਹੈ। ਅਤੇ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੁਸੀਂ ਨਿਰੰਤਰ ਸਾਡੇ ਚੈਨਲ 'ਤੇ ਸੁਣ ਸਕਦੇ ਹੋ, ਅਤੇ ਇਸ ਤਰ੍ਹਾਂ ਦੀਆਂ ਕਹਾਣੀਆਂ ਜਾਂ ਗੱਲਾਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਅਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟ ਜ਼ਰੂਰ ਤੁਸੀਂ ਸਾਨੂੰ ਦਿਓ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ।